ਪਿਛਲੇ ਅੱਠ ਸਾਲਾਂ ਤੋਂ ਆਈਫੋਨ ਚਲਾਉਂਦਾ ਹਾਂ। ਫੋਟੋਸ ਅਤੇ ਵੀਡੀਓਜ਼ ਕਲਿੱਕ ਕਰਕੇ ਆਈਫੋਨ ਤੋਂ ਇੰਸਟਾ ਤੇ ਪਾਉਂਦਾ ਹਾਂ। ਆਪਣੀ ਕਮਾਈ ਕਰਕੇ ਹੀ ਆਪਣੇ ਸੁਪਨੇ ਪੂਰੇ ਕਰੀ ਜਾਂਦਾ ਹਾਂ। ਸ਼ਾਇਰੀ ਟਾਈਪ ਕਰਕੇ ਸੈਮਸੰਗ ਦੇ ਫੋਨ ਵਿੱਚ ਸੇਵ ਕਰਦਾ ਹਾਂ। ਆਈਫੋਨ ਤਾਂ ਹੀ ਤੇ ਨਜ਼ਰ ਨਹੀਂ ਆਉਂਦਾ, ਕਿਉਂਕਿ ਵੀਡੀਓ ਸ਼ੂਟ ਤੇ ਐਪਲ ਦੇ ਫੋਨ ਤੋਂ ਹੀ ਕਰਦਾ ਹਾਂ।
ਪਿਛਲੇ ਚਾਰ ਸਾਲਾਂ ਤੋਂ ਵੀਡੀਓ ਬਣਾਉਂਦੀ ਹਾਂ, ਲਾਈਕ ਤੇ ਵਿਊ ਆਉਂਦੇ ਨਹੀਂ, ਤਾਂ ਵੀ ਮੈਂ ਵੀਡੀਓ YouTube ਤੇ ਪਾਉਂਦੀ ਹਾਂ। ਇਹ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਲਾਈਕ ਕਰਨਾ ਕਿ ਨਹੀਂ ਕਰਨਾ। ਮੈਂ ਤਾਂ ਵੀਡੀਓ ਬਣਾਉਂਦੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਸਟਾਰਟ।
ਗੰਦੂਰ ਸਿੰਘ ਪੱਪੂ ਦੇ ਘਰਾਂ ਦੀ ਖੁਦ ਹੀ ਟੱਟੀ ਆ ਰਹੀ ਹੈ ਜੀ।
ਟੱਟੀ ਆ ਰਹੀ ਹੈ ਤੇ ਵੀਰੇ ਉਹਨਾਂ ਨੂੰ ਕਹਿ ਗੁਸਲਖਾਨੇ 'ਚ ਜਾ, ਐਵੇਂ ਨੈੱਟ ਤੇ ਹੱਗਣ ਦਾ ਕੀ ਫਾਇਦਾ?
ਟੱਟੀ ਦੇ ਵਿੱਚ ਦਿਹਾੜ ਕੇ ਲਾਏ, ਸੈਕਟਰੀ ਵੱਲੋਂ ਵੀ ਕਿਹਾ ਗਿਆ ਚਲੋ ਕੁਲਦੀਪ, ਮੈਂ ਕਿਹਾ ਜੀ ਚਲਾ ਦਈਏ ਆਪਾਂ।
ਨਾ ਵੀਰੇ, ਲੱਗਦਾ ਜ਼ਿਆਦਾ ਹੀ ਸਖਤ ਆ, ਜਿਹੜੀ ਦਿਹਾੜੀ ਲਾਉਣ ਤੇ ਵੀ ਨਹੀਂ ਆਉਣ ਡਈ ਤੇ ਨਾ ਹੀ ਉਹ ਸੈਕਟਰੀ ਦੇ ਕਹਿਣ ਤੇ ਆਉਂਦੀ ਆ। ਮੈਨੂੰ ਲੱਗਦਾ ਕਬਜ਼ ਹੋ ਗਈ ਜਾਂ ਆਕੜ ਕਰ ਗਈ ਆ। ਚਲ ਕੋਈ ਨਾ ਵੀਰੇ, ਤਰਲਾ ਮਿੰਨਤ ਕਰ ਲਾ, ਆਜੂ। ਓਏ ਉਹਦੀ ਗੱਲ ਨਹੀਂ ਕਰਦੇ, ਪਿੰਡਾਂ 'ਚ ਵਿੱਚ ਜਿਹੜੀ ਗ੍ਰਾਂਟ ਆਈ ਆ ਟਾਇਲਟ ਬਣਾਉਣ ਦੀ, ਉਹਦੀ ਗੱਲ ਕਰ ਰਹੇ ਆ। ਸੌਰੀ ਸੌਰੀ ਬਾਈ, ਮੇਥੋਂ ਗਲਤੀ ਹੋ ਗਈ, ਤੁਸੀਂ ਜਾਰੀ ਰੱਖੋ, ਹੋ ਜੂ ਤੁਹਾਡਾ ਕੰਮ ਵੀ, ਆਜੂ ਤੁਹਾਨੂੰ ਵੀ। ਹੁਣ ਆ ਕਿਹਦੀ ਮੱਝ ਕੰਧਾਂ ਕੋਠੇ ਟੱਪਦੀ ਫਿਰਦੀ ਆ? ਏ ਮਿੰਦੋ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਆਪਣੀ ਮੱਝ ਦਾ ਸੰਗਲ ਬੰਨ੍ਹ ਕੇ ਰੱਖ, ਮੋਟਾ ਸੰਗਲ ਪਾ ਕੇ ਰੱਖਿਆ ਕਰ ਇਹਨੂੰ, ਰੱਸੀ ਪਾ ਕੇ ਬੰਨ੍ਹ ਦਿੰਨੀ ਆ, ਮੁੜ ਕੇ ਲੋਕਾਂ ਦੇ ਕੰਧਾਂ ਕੋਠੇ ਟੱਪਦੀ ਫਿਰਦੀ ਆ ਤੜਾ ਕੇ। ਨੀ ਭੈਣਾ, ਮੈਂ ਤਾਂ ਖੁਰਲੀ 'ਚ ਪੱਠੇ ਵੀ ਪਾਏ ਸੀ, ਮੈਨੂੰ ਲੱਗਦਾ ਇਹਨੇ ਮੱਝ ਨੇ ਚੂਲ ਤੜਵਾ ਕੇ ਮੰਨਣਾ ਆ। ਨਾ ਬੀਬਾ, ਰੀਲਾਂ ਦੇ ਚੱਕਰ 'ਚ ਹੱਡੀ ਹੁੱਡੀ ਤੜਵਾਉਣੀ ਓ, ਥੱਲੇ ਬਹਿ ਕੇ ਚੈਨ ਨਾਲ ਨਹੀਂ ਰੀਲ ਬਣਦੀ। ਨਾ ਲੋਕਾਂ ਦੇ ਤਾਂ ਨਿਆਣੇ ਵਿਗੜਦੇ ਸੁਣੇ ਸੀਗੇ, ਆਹ ਕਿਸੇ ਦੀ ਮਾਂ ਵਿਗੜਦੀ ਪਹਿਲੀ ਵਾਰੀ ਦੇਖਣ ਡੇ ਆ। ਉਹ ਫੜ ਲੋ ਇਹਨੂੰ ਕੋਈ, ਉਹ ਇਹਨੇ ਚੂਲਾ ਚਾਲਾ ਤੜਾ ਬਹਿਣਾ ਈ ਓ, ਫਿਰ ਮਾਨ ਸਾਹਿਬ ਦਾ ਗਾਣਾ ਲਾਉਣਾ ਪੈਣਾ।
ਓਵੇ ਮੈਂ ਮਰ ਗਈ, ਧਰਮ ਨਾਲ ਮਰ ਗਈ ਓਏ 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 ਓਏ।
ਓਏ ਹਾਂ ਬਾਬੇ, ਕਿਵੇਂ ਹੋ?
ਓਏ ਹੱਥ ਨਾ ਬੁਲਾਈਏ ਤੈਨੂੰ ਛੇੜੀਆ, ਚਲੋ ਚੱਲੀਏ। ਬਾਈ ਤੂੰ ਸਮਝਾ ਕੇ ਦੇਖ ਲੈ, ਸਾਡੇ ਕਹੇ ਤਾਂ ਛੱਡਦਾ ਨਹੀਂ।
ਆਇਆ ਬਈ, ਆਪਾਂ ਛਡਵਾਉਣੇ ਆ। ਕਰਦੇ ਬਈ, ਕਰਦੇ ਬਈ, ਚੁੱਪ ਓਏ।
ਕਰਦੇ ਬਾਈ, ਕਰਦੇ ਬਾਈ।
ਜਿਹੜਾ ਦਿੰਦੇ ਤੁਸੀਂ ਭਾਸ਼ਣ, ਤੁਸੀਂ ਆਪ ਕਿੰਨੇ ਕੁ ਸਿਆਣੇ। ਅਸੀਂ ਤਾਂ ਲੱਗੇ ਸੀ ਚੌੜ ਚੌੜ ਚ, ਉਦੋਂ ਹੁੰਦੇ ਸੀ ਨਿਆਣੇ। ਪਹਿਲਾਂ ਟੁੱਟੇ ਯਾਰ ਬੈਲੀ, ਹੁਣ ਘਰੇ ਵੀ ਨਾ ਕੋਈ ਸਿਆਣੇ। ਹਰ ਬੰਦਾ ਕਹੇ ਛੱਡ ਨਸ਼ਾ, ਇਹ ਕੰਮ ਨੇ ਬਹੁਤ ਮਾੜੇ। ਮੈਂ ਕਿਹਾ ਸ਼ਬਦਾਂ ਚ ਕਿੰਜ ਬਿਆਨ ਕਰਾਂ ਬਈ, ਇਹ ਤਾਂ ਜਿਹਦੇ ਸਰੀਰ ਨੂੰ ਲੱਗੇ ਉਹੀ ਜਾਣੇ, ਸਮਝਿਆ?
ਚੌੜ ਜਈ ਕਰਦੇ ਫਿਰਨ ਨਿਆਣੇ।
ਉਦੋਂ ਤਾਂ ਹੁੰਦੇ ਹੋਵੋਗੇ, ਹੁਣ ਤਾਂ ਨਹੀਂ ਤੁਸੀਂ ਨਿਆਣੇ। ਜਿਹੋ ਜਿਹੀ ਕਿੱਲ ਕਿੱਲ ਕੇ ਤੂੰ ਸ਼ਾਇਰੀ ਕਰਦਾ, ਮੈਨੂੰ ਲੱਗਦਾ ਤੂੰ ਕਿਸੇ ਤੋਂ ਛਿੱਤਰ ਖਾਣੇ। ਆਹ ਦੇਖ ਲਓ ਇੱਕ ਹੋਰ ਸ਼ਾਇਰ, ਇਹਦੀ ਸ਼ਾਇਰੀ ਵੀ ਬੰਬ ਵਾਂਗੂ ਫਟਦੀ ਆ। ਇਹ ਸ਼ਾਇਰੀ ਬੋਲਦਾ ਨਹੀਂ, ਕਿੱਲਦਾ ਆ। ਹੋਰ ਗੱਲਾਂ ਛੱਡ ਚਿੱਬੜਾ ਜਿਹਾ, ਸ਼ਕਲ ਤੇਰੀ ਜਿਵੇਂ ਦੀ ਵੀ ਆ, ਨਸ਼ੇ ਨੂੰ ਐਵੇਂ ਕਿਉਂ ਪ੍ਰਮੋਟ ਕਰਨ ਲੱਗਿਆ ਆ? ਤੁਕਬੰਦੀ ਤਾਂ ਤੂੰ ਕਰ ਲਈ, ਪਰ ਸੋਚ ਤਾਂ ਸਹੀ ਕਿ ਮੈਂ ਲਿਖਣ ਕੀ ਲੱਗਾ ਆ। ਐਵੇਂ ਨਸ਼ੇ ਨੂੰ ਪ੍ਰਮੋਟ ਕਰੀ ਜਾਂਦੇ ਆ, ਬਣਦੇ ਵੱਡੇ ਸ਼ਾਇਰ ਤੁਸੀਂ। ਉਹ ਐਵੇਂ ਨਾ ਉੱਚੀ ਉੱਚੀ ਡਿੰਗਿਆ ਕਰ, ਐਵੇਂ ਢੋਲ ਫਟ ਗਿਆ ਤੇ ਮੁੜ ਕੇ ਹਵਾ ਹੀ ਨਿਕਲਣੀ ਓ।
ਮੈਮ ਸਤਿ ਸ਼੍ਰੀ ਅਕਾਲ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਜੀ।
ਮੇਰਾ ਨਾ ਜੀ ਮੇਕਅਪ ਕਰ ਦਿਓ ਵਧੀਆ ਜੀ ਤੇ ਅੱਜ ਮੇਰੀ ਮੈਰਿਜ ਆ।
ਹਾਂਜੀ, ਓਕੇ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਮੇਕਅਪ ਬਹੁਤ ਵਧੀਆ ਕਰਾਂਗੇ, ਹੰਡਰਡ ਪਰਸੈਂਟ ਬਹੁਤ ਵਧੀਆ ਰਿਜ਼ਲਟ ਆਊਗਾ, ਤੁਸੀਂ ਟੈਨਸ਼ਨ ਨਾ ਲਓ। ਬੈਠੋ। ਮੈਮ, ਤੁਹਾਨੂੰ ਸਾਡਾ ਮੇਕਅਪ ਕਿਵੇਂ ਲੱਗਿਆ?
ਹਾਂਜੀ ਮੈਮ, ਬਹੁਤ ਬਹੁਤ ਬਿਊਟੀਫੁਲ ਐਂਡ thanks.
ਮੈਨੂੰ ਲੱਗਦਾ ਗੁੱਡੀ ਦਾ ਸੁਪਨਾ ਪਹਿਲਾਂ ਡੌਨ ਬਣਨ ਦਾ ਸੀਗਾ, ਇਹ ਤਾਂ ਭੁਲੇਖੇ ਨਾਲ ਮੇਕਅਪ ਆਰਟਿਸਟ ਬਣ ਗਈ ਆ। ਦੇਖ ਕੱਛਾਂ 'ਚ ਹੱਥ ਲੈ ਕੇ ਕਿੱਦਾਂ ਗੁੱਡੀ ਨੂੰ ਡਰਾਉਣ ਡਈ ਆ। ਹੈਂ, ਵਿਚਾਰੀ ਦਾ ਵਿਆਹ ਆ, ਉਹਦਾ ਤਰੋਹ ਕੱਢ ਕੇ ਰੱਖਤਾ। ਨਾ ਕਰ ਭੈਣੇ, ਨਾ ਕਰ ਇੰਨਾ ਜ਼ੁਲਮ, ਅਗਲੀ ਭਾਵੇਂ ਡਰ ਡਰ ਰਾਤੀ ਬੈੱਡ ਤੋਂ ਉੱਠੇ ਕਿ ਹਾਏ ਹੁਣ ਨਹੀਂ ਮੇਕਅਪ ਕਰਵਾਉਣ ਜਾਣਾ। ਜਿੰਨੀ ਸੀਰੀਅਸ ਹੋ ਕੇ ਤੂੰ ਲੱਗੀ ਹੈ ਨਾ ਭੈਣੇ, ਬੰਦੂਕ ਬੰਦਾਕ ਲੈ ਤੇ ਪੁਲਿਸ 'ਚ ਆ ਜਾ। ਮੇਕਅਪ ਲਾਈਨ ਤੇਰੇ ਲਈ ਨਹੀਂ ਬਣੀ, ਤੂੰ ਤਾਂ ਗੁੱਡੀਆਂ ਡਰਾ ਡਰਾ ਮਾਰ ਦੇਣੀਆਂ। ਜਾ ਭੈਣੇ, ਲੱਸੀ ਲੁੱਸੀ ਪੀ ਤੇ ਠੰਡੀ ਰਿਹਾ ਕਰ। ਆਹ ਹੈ ਜੀ ਸਾਡੀ ਅੱਜ ਦੀ ਆਖਰੀ ਵੀਡੀਓ ਤੇ ਸੁਨੇਹਾ ਵੀ ਕਿ ਜਿੱਥੇ ਇੰਨਾ ਗੰਦ ਦੇਖਣ ਨੂੰ ਮਿਲਦਾ, ਉੱਥੇ ਨਾਲ ਹੀ ਇੰਨਾ ਦਰਿਆ ਦਿਲ ਲੋਕ ਤੇ ਚੰਗੇ ਇਨਸਾਨ ਵੀ ਦੁਨੀਆ ਤੇ ਵੱਸਦੇ ਨੇ। ਕਹਿੰਦੇ ਨੇ ਦੁਨੀਆ ਤੇ ਸਭ ਤੋਂ ਵੱਡਾ ਰੁਤਬਾ ਮਾਂ ਦਾ ਹੁੰਦਾ ਹੈ ਤੇ ਮਾਂ ਸਭ ਕੁਝ ਆਪਣੇ ਬੱਚੇ ਲਈ ਕਰ ਸਕਦੀ ਹੈ, ਪਰ ਇਸ ਵੀਡੀਓ ਵਿੱਚ ਇੱਕ ਮਾਂ ਨੇ ਆਪਣਾ ਜਿਗਰ ਦਾ ਟੁਕੜਾ ਕਿਸੇ ਦੂਸਰੀ ਜਨਾਨੀ ਦੀ ਝੋਲੀ ਪਾ ਕੇ ਉਹਨੂੰ ਵੀ ਮਾਂ ਦਾ ਸੁੱਖ ਦਿੱਤਾ। ਸੋ ਜਿੱਥੇ ਇੰਨੀਆਂ ਮਾੜੀਆਂ ਵੀਡੀਓ ਪ੍ਰਮੋਟ ਕਰਦੇ ਹੋ, ਉੱਥੇ ਇਹੋ ਜਿਹੀਆਂ ਚੰਗੀਆਂ ਵੀਡੀਓ ਵੀ ਪ੍ਰਮੋਟ ਕਰਿਆ ਕਰੋ ਤਾਂ ਕਿ ਸਮਾਜ ਨੂੰ ਇੱਕ ਚੰਗਾ ਸੁਨੇਹਾ ਜਾ ਸਕੇ। ਸੋ ਇਹ ਸੀ ਸਾਡੀ ਅੱਜ ਦੀ ਆਖਰੀ ਵੀਡੀਓ। ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੀ ਰੀਚ ਵੱਧ ਸਕੇ ਤੇ ਹੋਰ ਅਸੀਂ ਚੰਗੀਆਂ ਚੰਗੀਆਂ ਵੀਡੀਓ ਤੁਹਾਡੇ ਲਈ ਲਿਆਂਦੇ ਰਹੀਏ। ਸੋ ਅੱਜ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।
ਖੋਰੇ ਕਿਹੜੀ ਯਾਰੀ ਦੀ ਦੁਹਾਈ ਜਾਨਾ ਪਾਈ, ਹੱਥ ਤੇ ਸਿਮਰਨ ਕਿਵੇਂ ਯਾਰੀ।